ਅ ਅੱਜ 350ਵੇਂ ਸ਼ਹੀਦੀ ਪੁਰਬ ਜਿਹੜਾ ਸ਼ਹੀਦੀ ਦਿਹਾੜਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਉਸ ਸਬੰਧ ਦੇ ਵਿੱਚ ਅੱਸੀ ਜਿਹੜਾ ਇਹ ਨਗਰ ਕੀਰਤਨ ਚੱਲਿਆ ਸ਼੍ਰੀ ਨਗਰ ਤੋਂ ਵੱਖ-ਵੱਖ ਸ਼ਹਿਰਾਂਾਂ ਤੇ ਹੁੰਦਾ ਹੋਇਆ ਅੱਜ ਸਾਡੇ ਕਪੂਰਥਲੇ ਦੇ ਵਿੱਚ ਐਂਟਰ ਕਰ ਰਿਹਾ ਮੇਰੇ ਹਲਕੇ ਸੁਲਤਾਨਪੁਰ ਦੇ ਵਿੱਚ ਐਂਟਰ ਕੀਤਾ ਸੋ ਅਸੀਂ ਉਹਨਾਂ ਦਾ ਪਰਮਾ ਸਵਾਗਤ ਕੀਤਾ ਹੈ ਸਾਰੇ ਸਾਡੇ ਜਿਹੜੇ ਸੀਨੀਅਰ ਅਹੁਦੇਦਾਰ ਨੇ ਉਹ ਔਰ ਕਾਫੀ ਹੱਦ ਤੇ ਸੰਗਤ ਐਡਮਿਨਿਸਟ੍ਰੇਸ਼ਨ ਸਾਡੇ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਸਿਚੇਵਾਲ ਤੇ ਹੋਰ ਵੀ ਵੱਡੀਆਂ-ਵੱਡੀਆਂ ਹਸਤੀਆਂ ਜਿਹੜੀਆਂ ਨੇ ਇੱਥੇ ਸਵਾਗਤ ਕਰਨ ਲਈ ਪਹੁੰਚੀਆਂ ਸੀਗੀਆਂ ਸੋ ਅਸੀਂ ਸਾਰੀ ਸੰਗਤ ਨੂੰ ਇਸ ਦਿਹਾੜੇ ਨੂੰ ਇੱਕ ਬੜਾ ਮਹਾਨ ਦਿਹਾੜਾ ਤੇ ਉਹਦੇ ਵਿੱਚ ਸ਼ਾਮਲ ਹੋਣ ਲਈ ਅੱਗੇ ਵੀ ਉਹ ਵੀ ਅਸੀਂ ਬੇਨਤੀ ਕਰਦੇ ਹਾਂ ਜਿੱਤਨ ਦਾ ਸਵਾਗਤ ਕੀਤਾ ਗਿਆ ਹੈ ਤੁਹਾਡੇ ਵੱਲੋਂ ਸਿੱਖਣਾ ਅੱਜ ਜਿਹੜੇ ਵੱਖ-ਵੱਖ ਸ਼ਾਵਾਂ ਤੋਂ ਨਗਰ ਕੀਰਤਨ ਆਰੰਭ ਹੋਏ ਸੀ ਇਹ ਨਗਰ ਕੀਰਤਨ ਗੁਰਦਾਸਪੁਰ ਤੋਂ ਚੱਲ ਕੇ ਇਹ ਵੱਖ-ਵੱਖ ਸ਼ਾਵਾਂ ਤੋਂ ਅੰਮ੍ਰਿਤਸਰ ਤਾਰਨ ਤਾਰਨ ਖਡੂਰ ਸਾਹਿਬ ਗੋਇੰਦਵਾਲ ਤੋਂ ਹੁੰਦਾ ਹੋਇਆ ਇੱਥੇ ਗੋਇੰਦਵਾਲ ਕਪੂਰਥਲੇ ਦੀ ਧਰਤੀ ਤੇ ਪਹੁੰਚਾ ਤੇ ਬਣੇ ਧੂਮ ਧਾਮ ਦੇ ਨਾਲ ਗੁਰੂ ਪਿਆਰੀਆਂ ਸੰਗਤਾਂ ਨੇ ਸਾਰਾ ਪ੍ਰਸ਼ਾਸਨ ਇਸੀ ਤੋਂ ਲੈ ਕੇ ਛੋਟੇ ਲੈਵਲ ਤੇ ਕਰ ਹਰ ਤਰ੍ਹਾਂ ਦੇ ਨਾਲ ਗੁਰੂ ਮਹਾਰਾਜ ਦੇ ਨੂੰ ਸਲਾਮੀ ਦੇ ਕੇ ਉਹਨਾਂ ਦਾ ਸਵਾਗਤ ਤੇ ਵੈਲਕਮ ਕੀਤਾ ਗਿਆ। ਸੋ ਇਸੇ ਤਰ੍ਹਾਂ ਹੀ ਵੱਖ-ਵੱਖ ਨਗਰ ਕੀਰਤਨ ਜਿਹੜੇ ਹੈ ਵੱਖ-ਵੱਖ ਥਾਵਾਂ ਤੋਂ ਚੱਲ ਰਹੇ ਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਗੁਰਸੰਗਤਾਂ ਬੜੇ ਉਤਸ਼ਾਹ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ 355 ਸਹੀਦੀ ਦਿਹਾੜਾ ਮਨਾ ਰਹੇ ਆ। ਸੋ ਇਹ ਦਿਹਾੜਾ ਬੜਾ ਹੀ ਆ ਗਿਰਨ ਨੂੰ ਵੇਦਨ ਵਾਲਾ ਦਿਹਾੜਾ ਇਹਨਾਂ ਜਰਾਂ ਦੇ ਵਿੱਚ ਜੋ ਜ਼ੁਲਮ ਜੋ ਬਹੁਤ ਹੀ ਸਤਿਕਾਰਯੋਗ ਭਾਈ ਮਤੀ ਦਾਸ ਜੀ ਬਹੁਤ ਸਤਿਕਾਰਯੋਗ ਬਾਬਾ ਭਾਈ ਬਿਆਲਾ ਜੀ ਬਹੁਤ ਸਤਿਕਾਰਯੋਗ ਭਾਈ ਜਿਹੜਾ ਆਪਣੇ ਸੱਤੀ ਦਾਸ ਜੀ ਤੇ ਤੰਦਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਿਨ੍ਹਾਂ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਾ ਜਾਮ ਦਿੱਤਾ ਗਿਆ ਤੋ ਇਹ ਹਿਰਦੇ ਵੇਦਕ ਜਿਹੜਾ ਦੁਨੀਆ ਦੇ ਵਿੱਚ ਇੱਕ ਮਿਸਾਲ ਲੱਗੇ ਦੂਸਰੇ ਧਰਮ ਨੂੰ ਬਚਾਉਣ ਦੀ ਖਾਤਰ ਆਪਣਾ ਬਲੀਦਾਨ ਦੇਣਾ ਦੂਸਰੇ ਧਰਮ ਦੀ ਨੂੰ ਬਚਾਉਣ ਦੀ ਖਾਤਰ ਸਰਬੰਸਵਾਰ ਦੇਣਾ ਜਰਮ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ ਸੋ ਇਹ ਦੀ ਆਧਾਰਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੀ ਪਵਿੱਤਰ ਯਾਦ ਬੜੇ ਸਰ ਦਾ ਸਤਕਾਰ ਅਦਬ ਦੇ ਨਾਲ ਮਨਾਈ ਜਾ ਰਹੀ ਹੈ ਤੋ ਸਾਨੂੰ ਸਾਰਿਆਂ ਨੂੰ ਇਹ ਦਿਹਾੜੇ ਰਣਕੇ ਬਣਾਉਣੇ ਚਾਹੀਦੇ ਆ ਕਿਉਂਕਿ ਇਹ ਉਹ ਸਮਾਂ ਸੀ ਜਦੋਂ ਇਹੋ ਜਿਹਾ ਜ਼ੁਲਮ ਇਸ ਧਰਤੀ ਤੇ ਹੋ ਰਿਹਾ ਸੀ ਕਿ ਜਿਹੜੇ ਖਾਸ ਸਾਖ ਸਾਤ ਪਰਮੇਸ਼ਰ ਤੰਦਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਇਹਨਾਂ ਨੂੰ ਉਹ ਕਾਫਰ ਉਹਨਾਂ ਲੋਕਾਂ ਨੇ ਸਮੇਂ ਦੀ ਹਕੂਮਤਾਂ ਨੇ ਜਿਨ੍ਹਾਂ ਨੂੰ ਧਰਮ ਦਾ ਜਨੂਨ ਚੜਿਆ ਹੋਇਆ ਸੀ ਜਿਹੜੇ ਰੱਬ ਦੇ ਨਾਮ ਦੇ ਅੱਲਾਹ ਦੇ ਨਾਮ ਦੇ ਉੱਤੇ ਜ਼ੁਲਮ ਕਰਦੇ ਸੀ ਤੋ ਅ ਤੰਦਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਤੇ ਉਹਨਾਂ ਉਹਨਾਂ ਦੇ ਗੁਰਸਿੱਖਾਂ ਦੀ ਸਰਬਾਲ ਜਿਹੜੀ ਕੁਰਬਾਨੀ ਆ ਸਦਾ ਉਹਨਾਂ ਦੇ ਚਰਨਾਂ ਵਿੱਚ ਸਿਰ ਝੁਕਿਆ ਰਹੂਗਾ ਆਉਣ ਵਾਲਾ ਸਮਾਂ ਵੀ ਉਹਨਾਂ ਨੂੰ ਆਪਣਾ ਸਰਦਾ ਦੇ ਸੀਸ ਝੁਕਾਉਂਦੇ ਰਹਿਣਗੇ ਸੋ ਅੱਜ ਦਾ ਵਿਹਾੜਾ ਬੜਾ ਹੀ ਵਿਰਾਗਮਈ ਤੇ ਗੁਰੂ ਤੰਦਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਈ ਧਰਿਆਦ ਸਾਨੂੰ ਹਰ ਘਰ ਹਰ ਪਰਿਵਾਰ ਹਰ ਬੇਨ ਦੁਨੀਆਂ ਦੇ ਕੋਨਿਆਂ ਦੇ ਉੱਤੇ ਜਿਹੜੀ ਹੈ ਮਨਉਣੀ ਚਾਹੀਦੀ ਹੈ ਤੇ ਸਾਨੂੰ ਉਹਨਾਂ ਸਮਿਆਂ ਨੂੰ ਸਮਝਣਾ ਚਾਹੀਦਾ ਤੇ ਸਭ ਘੜਾਣਾ ਚਾਹੀਦਾ ਕਿ ਅਸੀਂ ਇਹੋ ਦੇ ਜਿਹੜੇ ਜਨੂੰਨ ਉਹ ਸਮਾਜ ਦੇ ਵਿੱਚ ਜਿਹੜੇ ਸਮਾਜ ਨੂੰ ਖੜਾਉਂਦੇ ਆ ਸਮਾਜ ਨੂੰ ਪ੍ਰਵਾਹ ਕਰਦੇ ਆ ਉਹਨਾਂ ਦਾ ਸਾਰੇ ਵੱਲ ਕੇ ਵਿਰੋਧ ਕਰੀਏ ਤੇ ਇਸੇ ਤਰ੍ਹਾਂ ਜਿਹੜਾ ਹੈਗਾ ਉਹਨਾਂ ਦੀ ਪੂਤਰੀ ਯਾਦ ਨੂੰ ਆਉਣ ਵਾਲੀਆਂ ਜਿਹੜੀਆਂ ਜ਼ਿਕਰ ਸੰਜੋਈਏ ਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਉਹਨਾਂ ਨੂੰ ਯਾਦ ਰੱਖਣ